ਹਾਂਜੀ, ਆਪਾਂ ਖੜ੍ਹੇ ਹਾਂ ਪਿੰਡ ਅੱਕਾਂਵਾਲੀ ਸਰਹੰਦ ਵਾਲੇ ਡਰੇਨ ਤੇ। ਤੁਸੀਂ ਦੇਖ ਸਕਦੇ ਹੋ ਇਧਰੋਂ ਟੁੱਟ ਕੇ ਜਿਹੜਾ ਉਹ ਅੱਗੇ ਜਾ ਕੇ ਰਸਤਾ ਤੁਹਾਨੂੰ ਦਿਖਾ ਦਿੰਨੇ ਆ। ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਉੱਥੋਂ ਤੱਕ ਜਾ ਸਕੀਏ, ਤੇ ਕਿਉਂਕਿ ਫਿਲਹਾਲ ਆ ਦੇਖੋ ਜਿਹੜਾ ਥਾਂ ਥਾਂ ਤੇ ਜਿਹੜਾ ਟੁੱਟਣ ਦਾ ਖਤਰਾ ਹੋਇਆ ਹੋਇਆ, ਤੇ ਇਧਰੋਂ ਜਿਹੜਾ ਫਸਲਾਂ ਦੇ ਵਿੱਚ ਪਾਣੀ ਜਿਹੜਾ ਭਰਨਾ ਸ਼ੁਰੂ ਹੋ ਚੁੱਕਿਆ। ਹੁਣ ਫਿਲਹਾਲ ਅੱਕਾਂਵਾਲੀ ਵਾਲੇ ਜਿਹੜਾ ਡਰੇਨ ਵਾਲਾ ਡਰੇਨ ਆ ਜਿਹੜਾ ਉਹ ਟੁੱਟ ਕੇ ਜਿਹੜਾ ਖੇਤਾਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ। ਇਧਰੋਂ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਫਸਲਾਂ ਭਰਨੀਆਂ ਸ਼ੁਰੂ ਹੋ ਗਈਆਂ ਨੇ। ਉਹ ਤੁਸੀਂ ਇੱਥੋਂ ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਦੇਖ ਸਕਦੇ ਹੋ। ਅਗਰ ਉੱਥੋਂ ਤੱਕ ਜਿਹੜਾ ਡਰੇਨ ਦਾ ਪਾਣੀ ਟੁੱਟ ਕੇ ਜਿਹੜਾ ਇੱਧਰ ਪੈਣਾ ਸ਼ੁਰੂ ਹੋ ਚੁੱਕਿਆ ਹੈਗਾ। ਜਿਹੜੀ ਉੱਥੋਂ ਪਟੜੀ ਆ ਫਿਲਹਾਲ ਸਾਰੀ ਜਿਹੜੀ ਪਾਣੀ ਨਾਲ ਜਿਹੜੀ ਡਰੇਨ ਦਾ ਪਾਣੀ ਆ ਉਹਦੇ ਉੱਪਰ ਚੜ੍ਹ ਕੇ ਜਿਹੜਾ ਫਸਲਾਂ ਦੇ ਵਿੱਚ ਪੈਣਾ ਪਾਣੀ ਸ਼ੁਰੂ ਹੋ ਗਿਆ। ਤੇ ਪਹਿਲਾਂ ਵੀ ਜਿਹੜਾ ਪਹਿਲਾਂ ਸਤਾਈ ਅਠਾਈ ਤਰੀਕਾਂ ਦੇ ਵਿੱਚ ਉਦੋਂ ਪਾਣੀ ਆਇਆ ਸੀ, ਉਦੋਂ ਵੀ ਜਿਹੜੀਆਂ ਇਹੀ ਫਸਲਾਂ ਡੁੱਬ ਗਈਆਂ ਸੀ, ਪਿੰਡ ਮੰਦਰਾਂ ਨੂੰ ਜਿਹੜਾ ਖਤਰਾ ਬਣ ਗਿਆ ਸੀਗਾ। ਤੇ ਉਧਰੋਂ ਪਿੰਡਾਂ ਤੋਂ ਦੂਸਰੇ ਪਾਸੇ ਵੀ ਜਿਹੜਾ ਪਟੜੀ ਜੇਕਰ ਟੁੱਟਦੀ ਆ, ਉਧਰ ਕਾਫੀ ਪਿੰਡਾਂ ਨੂੰ ਵੀ ਖਤਰਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ, ਤੇ ਤੁਹਾਡੇ ਤੱਕ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਹਰ ਤਰ੍ਹਾਂ ਦੀ ਵੀਡੀਓ ਜਿਹੜੀ ਪਹੁੰਚਾ ਸਕੀਏ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜਿਹੜਾ ਚੋਏ ਦਾ ਜਿਹੜਾ ਡਰੇਨ ਦਾ ਮਾਹੌਲ ਦੇਖ ਸਕਦੇ ਹੋ। ਇਸ ਨੂੰ ਚੋਆ ਵੀ ਬੋਲਿਆ ਜਾਂਦਾ, ਡਰੇਨ ਵੀ ਬੋਲਿਆ ਜਾਂਦਾ, ਨਾਲਾ ਵੀ ਕਿਹਾ ਜਾਂਦਾ ਹੈਗਾ। ਤੇ ਇਸ ਟਾਈਮ ਜਿਹੜਾ ਫੁੱਲ ਜਿਹੜਾ ਪਾਣੀ ਆ ਭਰ ਕੇ ਚੜ੍ਹਾਅ ਜਿਹੜਾ ਹੋਰ ਉੱਪਰ ਦੀ ਹੋ ਰਿਹਾ, ਤੇ ਜਿਹੜਾ ਇਹ ਟੁੱਟ ਕੇ ਅੱਗਿਓਂ, ਕਿਉਂਕਿ ਇੱਥੋਂ ਦਿਖਾਉਣ ਦਾ ਸਾਨੂੰ ਰਸਤਾ ਨਹੀਂ ਹੈਗਾ, ਜੇ ਅਸੀਂ ਅੱਗੇ ਅਗਰ ਜਾਂਦੇ ਹਾਂ ਤਾਂ ਉੱਥੇ ਜਿਹੜਾ ਬੋਰ ਦਾ ਜਿਹੜਾ ਬੈਠਣ ਦਾ ਖਤਰਾ ਹੋਇਆ ਹੋਇਆ, ਤੇ ਉੱਥੋਂ ਜਿਹੜਾ ਬੋਰ ਆ ਤੇ ਉਹ ਪੂਰਾ ਚੰਗੀ ਤਰ੍ਹਾਂ ਜਿਹੜਾ ਬੈਠਣ ਦੀ ਸੰਭਾਵਨਾ ਦੇ ਵਿੱਚ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਜਿਹੜਾ ਟੁੱਟ ਕੇ ਪਾਣੀ ਆ ਜਿਹੜਾ ਫਸਲਾਂ ਦੇ ਵਿੱਚ ਪੈਣਾ ਦੁਬਾਰਾ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਪਿੰਡ ਅੱਕਾਂਵਾਲੀ ਜ਼ਿਲ੍ਹਾ ਮਾਨਸਾ ਦੇ ਡਰੇਨ ਦੀਆਂ ਵੀਡੀਓ ਤੁਹਾਡੇ ਤੱਕ ਫੋਟੋਆਂ ਇਸ ਚੈਨਲ ਦੇ ਰਾਹੀਂ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰਿਆ ਕਰੋ। ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। YouTube, Facebook ਤੇ ਔਰ ਇੱਥੇ ਸਾਰਾ ਆਪਣਾ ਜਿਹੜਾ Sewak Gill ਦੇ ਨਾਮ ਤੇ YouTube channel ਔਰ ਪੇਜ ਬਣੇ ਹੋਏ ਆ, ਉਹਨਾਂ ਨੂੰ ਕਰ ਲਓ ਫੋਲੋ ਤੇ ਕਰ ਲਿਓ ਸਬਸਕ੍ਰਾਈਬ। ਅੱਜ ਤੁਹਾਨੂੰ ਦਿਖਾਉਣੇ ਆ ਅੱਗੇ ਜਿੱਥੋਂ ਜਿਹੜਾ ਪਾਣੀ ਪੈਣਾ ਸ਼ੁਰੂ ਹੋ ਗਿਆ ਸੀ। ਕੋਸ਼ਿਸ਼ ਕਰ ਰਹੇ ਨੇ ਕਿਸਾਨ ਵੀਰ ਜਿਹੜਾ ਵੀ ਆਪਣੇ ਪਾਣੀ ਨੂੰ ਫਸਲਾਂ ਦੇ ਵਿੱਚੋਂ ਪਾਣੀ ਜਿਹੜਾ ਪੈਣਾ ਰੋਕ ਸਕੀਏ, ਤੇ ਮੁਸ਼ਕਲ ਆ, ਤੇ ਕਿਉਂਕਿ ਪਹਿਲਾਂ ਵੀ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਆਇਆ ਸੀਗਾ। ਪਾਣੀ ਦਾ ਵਹਾਅ ਜਿਹੜਾ ਲਗਾਤਾਰ ਤੇਜ਼ ਹੋ ਰਿਹਾ ਤੇ ਲਗਾਤਾਰ ਜਿਹੜਾ ਉਹਦਾ ਲੈਵਲ ਆ ਉਹ ਵੱਧ ਰਿਹਾ ਹੈਗਾ। ਤੇ ਇਸ ਪਟੜੀ ਦੇ ਉੱਪਰ ਚੱਲਣਾ ਵੀ ਬਹੁਤ ਮੁਸ਼ਕਲ ਦੀ ਗੱਲ ਆ। ਤੁਹਾਨੂੰ ਦਿਖਾਉਣੇ ਆ ਇਧਰੋਂ ਜਿਹੜੇ ਫਸਲ ਵਾਲੇ ਵੀਰ ਨੇ, ਫਸਲ ਬਾਰੇ ਫਸਲ ਵਾਲੇ ਜਿਹੜੇ ਉਹ ਵੀਰ ਵੀ ਜਿਹੜੇ ਇੱਥੇ ਆ ਰਹੇ ਨੇ। ਫਿਰ ਵੀ ਕੋਸ਼ਿਸ਼ ਸੀਗੀ ਉਹਨਾਂ ਦੀ ਜੇ ਅਗਰ ਵੀ ਇਹੀ ਜਿਹੜਾ ਝੋਨਾ ਗਾ ਚੱਲ ਪਵੇ, ਕਿਉਂਕਿ ਹੁਣ ਕੋਈ ਸੰਭਾਵਨਾ ਨਹੀਂ ਰਹੀ। ਜੇ ਅਗਰ ਹੁਣ ਪਾਣੀ ਟੁੱਟ ਕੇ ਇਸ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਉੱਧਰੋਂ ਜਿਹੜੀਆਂ ਫਸਲਾਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ, ਜੇ ਅਗਰ ਇਸ ਦੇ ਵਿੱਚ ਵੀ ਪਾਣੀ ਆਉਂਦਾ ਗਾ, ਇਸ 'ਤੇ ਵੀ ਜਿਹੜਾ ਨਿਰਭਰ ਇਹਨਾਂ ਨੇ ਆਸ ਰੱਖੀ ਹੋਈ ਸੀ ਵੀ ਚਲੋ ਜਿੰਨੀ ਵੀ ਹੋਈ ਬਹੁਤ ਆ, ਕਿਉਂਕਿ ਇਸ ਦੇ ਵਿੱਚ ਇਹਨਾਂ ਨੇ ਭਰਿਆ ਸੀਗਾ ਠੇਕਾ ਦੋ ਲੱਖ ਦਾ। ਅਤੇ ਬਾਕੀ ਆ ਜੋ ਆਪਾਂ ਗੱਲਬਾਤ ਕਰਦੇ ਹਾਂ ਵੀ ਵੱਧ ਘੱਟ ਭਰਿਆ ਹੋ ਸਕਦਾ, ਅਤੇ ਗੱਲਾਂ ਸੁਣਨ ਦੇ ਵਿੱਚ ਆਈਆਂ ਸੀ, ਕਹਿੰਦੇ ਵੀ ਦੋ ਲੱਖ ਦਾ ਜਿਹੜਾ ਠੇਕਾ ਭਰਿਆ ਗਿਆ। ਆਜੋ ਆਪਾਂ ਗੱਲਬਾਤ ਕਰਦੇ ਹਾਂ ਆਪਣੇ ਨਛੱਤਰ ਸਿੰਘ ਨਾਲ। ਹਾਂਜੀ, ਆਜੋ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਇਹਨਾਂ ਦੀ ਫਸਲ ਆ ਅਤੇ ਇਹ ਫਸਲ ਦਾ ਜਿਹੜਾ ਆਸ ਇਹਨਾਂ ਨੇ ਰੱਖੀ ਹੋਈ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਵੀ ਜਦੋਂ ਪਾਣੀ ਆਇਆ ਸੀ ਇੱਥੇ ਲਗਾਤਾਰ ਕਿੰਨੇ ਦਿਨ ਪਾਣੀ ਜਿਹੜਾ ਫਸਲ ਦੇ ਵਿੱਚ ਰਿਹਾ ਜੀ?
ਇਹ ਜੀ ਅੱਠ ਦਿਨ ਬਣੀ ਰਿਹਾ।
ਅੱਛਾ, ਹਾਂਜੀ। ਅਤੇ ਉਸ ਤੋਂ ਬਾਅਦ ਕਹਿੰਦੇ ਵੀ ਆਸ ਬਣ ਗਈ ਸੀ ਇੱਕ ਵੀ ਚਲੋ ਜਿੰਨੀ ਬਹੁਤੇ ਥੋੜ੍ਹੀ ਬਹੁਤੀ ਨਿਕਲੂਗੀ ਉਸੇ 'ਤੇ ਨਿਰਭਰ ਸੀਗਾ। ਜਿਹੜੀ ਫਸਲ ਸੀਗੀ ਵੀ ਆਸ ਹੈਗੀ ਸੀ ਵੀ ਇਹ ਹੋਰ ਹੋ ਸਕਦੀ ਹੈ ਜੀ?
ਨਾ ਜੀ, ਆਸ ਨਹੀਂ ਹੈਗੀ ਜੀ, ਆਸ ਤਾਂ ਤੁਸੀਂ ਮੰਨ ਲਓ ਸੁੱਕ ਗਈ ਜੀਰੀ ਜਮਾ ਜੀ।
ਹਾਂਜੀ ਹਾਂਜੀ।
ਇਹ ਤਰੇਹਠ ਹਜ਼ਾਰ ਨੂੰ ਕਿੱਲਾ ਠੇਕੇ ਤੇ ਲਿਆ ਹੋਇਆ, ਇਕੱਠੇ ਪੈਸੇ ਦਿੱਤੇ ਆ।
ਹਾਂਜੀ ਹਾਂਜੀ।
ਦਰਸ਼ਨ ਸਿੰਘ ਮਾਸਟਰ ਹੈ, ਅਮਰੀਕਾ 'ਚ ਰਹਿੰਦਾ, ਉਹਨਾਂ ਦਾ ਵਾਹਣ ਠੇਕੇ ਤੇ ਵਾਹਣ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਕਿੰਨਾ ਵਾਹਨ ਠੇਕੇ 'ਤੇ ਲਿਆ ਸੀ ਤੁਸੀਂ?
ਇਹ ਹੈਗਾ ਜੀ ਚਾਰ ਕਿੱਲੇ ਤਿੰਨ ਕਨਾਲਾਂ ਜੀ।
ਹਾਂਜੀ ਹਾਂਜੀ।
ਤੇ ਉਹ ਉਹ 'ਚ ਉਹ ਕਿੱਲਾ ਇੱਕ ਹੈ ਜੀ, ਇਹ ਮੇਰੇ ਨਾਲ ਨੇ ਬਿੱਲੂ ਸਿੰਘ ਤੇ ਬੱਗੀ ਸਿੰਘ, ਉਹਨਾਂ ਦਾ ਵਾਹਣ ਹੈ।
ਹਾਂਜੀ। ਹਾਂਜੀ ਹਾਂਜੀ।
ਇਹ ਸਾਰਾ ਝੋਨਾ ਮਰ ਗਿਆ ਜੀ, ਖਤਮ ਹੋ ਗਿਆ ਜੀ।
ਹਾਂਜੀ ਹਾਂਜੀ। ਇੱਕ ਅਸੀਂ ਸੁਣਿਆ ਸੀਗਾ ਵੀ ਤੁਸੀਂ ਜਿਹੜਾ ਅਗਰ ਠੇਕਾ ਵੀ ਪਹਿਲਾਂ ਹੀ ਭਰ ਚੁੱਕੇ ਹੋ।
ਤਰੇਹਠ ਹਜ਼ਾਰ ਇਕੱਠਾ ਦਿੱਤਾ ਜੀ, ਤੇ ਮੰਨ ਲਓ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਦਰਸ਼ਨ ਸਿੰਘ ਮਾਸਟਰ ਨੂੰ ਇਕੱਠਾ ਦਿੱਤਾ ਠੇਕੇ ਦਾ ਜੀ।
ਹਾਂਜੀ ਹਾਂਜੀ। ਤੁਸੀਂ ਦੇਖ ਸਕਦੇ ਹੋ ਗਰੀਬ ਬੰਦਾ ਕੀ ਕਰੂਗਾ ਜਦੋਂ ਇਹਨਾਂ ਨੇ ਇਹ ਜਿਹੜਾ ਇਕੱਠਾ ਵਾਹਨ ਠੇਕੇ 'ਤੇ ਲਿਆ ਸੀ, ਠੇਕਾ ਵੀ ਅਗਰ ਇਹਨਾਂ ਨੇ ਇਕੱਠਾ ਭਰਤਾ ਸੀ, ਕਿਉਂਕਿ ਸੌ ਤਰ੍ਹਾਂ ਦੇ ਲਾਲਚ ਹੁੰਦੇ ਆ ਵੀ ਚੱਲ ਹੁਣ ਪੈਸਾ ਹੈਗਾ ਵੀ ਚੱਲ ਨਾ ਜਾਵੇ, ਜਾਂ ਸੌ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਉਹ ਹੁੰਦਾ।
ਨਾ ਜੀ ਨਾ, ਇਹ ਉਹ ਵਾਹਣ ਇੱਥੇ ਪਝੱਤਰ ਹਜ਼ਾਰ ਨੂੰ ਨੇ, ਸਾਨੂੰ ਉਹਨੇ ਤਰੇਹਠ ਹਜ਼ਾਰ ਨੂੰ ਦਿੱਤਾ, ਤਾਂ ਇਕੱਠਾ ਦਿੱਤੀ ਪੈਸੇ।
ਹਾਂਜੀ। ਅੱਛਾ ਅੱਛਾ ਜੀ।
ਹਾਂ ਜੀ,
ਉਹ ਵੀ ਕਹਿੰਦੇ ਵੀ ਜੇਕਰ ਤੁਸੀਂ ਇਕੱਠੇ ਦੇ ਦੋਗੇ ਵੀ ਤੁਹਾਨੂੰ ਆਹ ਰੇਟ 'ਚ ਦੇ ਦਾਂਗੇ, ਅਤੇ ਅਗਰ ਨਹੀਂ ਫਿਰ ਮਹਿੰਗਾ ਪੈਂਦਾ ਸੀ।
ਬਾਕੀ ਵਾਹਣ ਸਾਰੇ ਪਝੱਤਰ ਹਜ਼ਾਰ ਨੂੰ, ਇਹ ਤਰੇਹਠ ਹਜ਼ਾਰ ਨੂੰ।
ਠੀਕ ਹੈ ਜੀ।
ਇਸ ਕਰਕੇ ਪੈਸੇ ਪੈਸੇ ਵੀ ਆੜ੍ਹਤੀ ਤੋਂ ਲੈਤੇ ਹੈ।
ਹਾਂਜੀ ਹਾਂਜੀ ਹਾਂਜੀ। ਉਹਦਾ ਵੀ ਵਿਆਜ ਪੈਂਦਾ ਹੋਣਾ ਜੀ?
ਮੇਰਾ ਭਰਾ ਚਾਚੇ ਦਾ ਮੁੰਡਾ ਸਰਪੰਚ, ਅਸੀਂ ਦੋਨਾਂ ਨੇ ਸਾਂਝਾ ਵਾਹਣ ਲੈਤਾ ਸੀ।
ਹਾਂਜੀ ਹਾਂਜੀ। ਉਹਦਾ ਵੀ ਵਿਆਜ ਪੈਂਦਾ ਹੋਊਗਾ ਜੀ।
ਵਿਆਜ ਪੈਂਦਾ ਜੀ, ਵਿਆਜੀ ਪੈਸੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਇੱਥੇ ਠੇਕਾ ਭਰਿਆ ਹੋਇਆ ਉਹਦਾ ਫਿਲਹਾਲ ਪਹਿਲਾਂ ਹੀ ਜਿਹੜਾ ਵਿਆਜ ਪੈਣਾ ਸ਼ੁਰੂ ਹੋ ਚੁੱਕਿਆ, ਅਤੇ ਆਸ ਸੀਗੀ ਵੀ ਇਸ ਫਸਲ ਦੇ ਵਿੱਚੋਂ ਅਸੀਂ ਇਸ ਜ਼ਮੀਨ ਦੇ ਵਿੱਚੋਂ ਫਸਲ ਚੰਗੀ ਕੱਢ ਕੇ ਵੀ ਅਸੀਂ ਨਾਲੇ ਵਿਆਜ ਮੋੜਾਂਗੇ ਅਤੇ ਨਾਲੇ ਅਸੀਂ ਜਿਹੜਾ ਪੈਸਾ ਗਾ ਉਹ ਚੁਕਾ ਦੇਵਾਂਗੇ। ਅਤੇ ਫਿਲਹਾਲ ਕੋਈ ਆਸ ਨਹੀਂ ਰਹੀ। ਤੁਹਾਡੇ ਸਾਹਮਣੇ ਜਿਹੜਾ ਪਾਣੀ ਦੁਬਾਰੇ ਟੁੱਟ ਕੇ ਜਿਹੜਾ ਚੋਏ ਦਾ ਪੈਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਫਸਲਾਂ ਦੁਬਾਰੇ ਭਰਨੀਆਂ ਸ਼ੁਰੂ ਹੋ ਗਈਆਂ। ਇੱਧਰਲੇ ਵਾਹਨ ਨੇ ਜਿਹੜੇ ਜ਼ਮੀਨਾਂ ਵਾਲੇ ਆ, ਫਸਲਾਂ ਨੇ ਜਿਹੜੀਆਂ ਲਗਭਗ ਸਾਰੀਆਂ ਹੀ ਖਤਮ ਹੋ ਜਾਣਗੀਆਂ। ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿਛਲੇ ਵਾਰ ਵੀ ਜਿਹੜਾ ਇੱਥੋਂ ਜਿਹੜਾ ਘਰ ਹੈਗਾ ਟੁੱਟ ਕੇ ਪੈ ਜਾਂਦਾ ਗਾ ਅਤੇ ਇੱਥੋਂ ਜਿਹੜਾ ਫਸਲ ਆ ਜਿਹੜੀ ਸਾਰੀ ਡੁੱਬ ਜਾਂਦੀ ਆ। ਅਗਰ ਇੱਥੋਂ ਤੱਕ ਹਜੇ ਵੀ ਰੁਕਿਆ ਹੋਇਆ ਪਾਣੀ, ਉਹ ਅੱਗੇ ਤੁਹਾਨੂੰ ਦਿਖਾਉਣੇ ਆ, ਉੱਥੋਂ ਵੀ ਜਿਹੜਾ ਪਾਣੀ ਪੈਣਾ ਸ਼ੁਰੂ ਹੋ ਗਿਆ ਫਸਲਾਂ ਦੇ ਵਿੱਚ, ਅਤੇ ਇੱਧਰ ਜਿਹੜਾ ਪੂਰਾ ਪ੍ਰੋਪਰ ਹੀ ਪੈਣਾ ਸ਼ੁਰੂ ਹੋ ਗਿਆ, ਤੁਹਾਨੂੰ ਅਸੀਂ ਪਟੜੀ 'ਤੇ ਦਿਖਾਇਆ ਗਾ। ਅਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲਾਈਵ ਜਿਹੜੀਆਂ ਤਸਵੀਰਾਂ ਨੇ ਸਾਰੀਆਂ ਇਸ ਚੈਨਲ ਦੇ ਰਾਹੀਂ ਦਿਖਾਈਏ। ਅਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਆ ਜਿਹੜੀਆਂ ਦੇਖੋ ਪਾਣੀ ਜਿਹੜਾ ਵਹਾਅ ਆ ਕਿੰਨਾ ਜ਼ਿਆਦਾ ਤੇਜ਼ ਹੋ ਰਿਹਾ, ਜਿਹੜਾ ਇਹਦਾ ਲੈਵਲ ਆ ਲਗਾਤਾਰ ਚੜ੍ਹਦਾ ਤੁਰਿਆ ਜਾਂਦਾ। ਆ ਦੇਖੋ, ਜਿਹੜਾ ਇੱਥੋਂ ਨੀਵਾਂ ਸੀਗਾ ਪਾਣੀ ਜਿਹੜਾ ਕਿੰਨਾ ਚੜ੍ਹ ਗਿਆ, ਪਟੇ ਦੇ ਨਾਲ ਪਾਣੀ ਜਿਹੜਾ ਟੱਚ ਨਹੀਂ ਹੈਗਾ ਸੀ ਤੇ ਪਾਣੀ ਨੂੰ ਪਾਣੀ ਆ ਜਿਹੜਾ ਪਟੇ ਨੂੰ ਵੀ ਟੱਚ ਕਰ ਚੁੱਕਿਆ ਹੈਗਾ। ਅੱਜ ਤੁਹਾਨੂੰ ਦਿਖਾਉਂਦੇ ਆ ਅੱਗੇ ਜਿਹੜੀਆਂ ਲ- ਤਸਵੀਰਾਂ ਨੇ ਤੇ ਹਰ ਇੱਕ ਜਿਹੜੀ ਤੁਹਾਡੇ ਤੱਕ ਅਪਡੇਟ ਆ ਕੋਸ਼ਿਸ਼ ਕਰੀਏ ਪਹੁੰਚਾਉਣ ਦੀ, ਕਿਉਂਕਿ ਅਗਰ ਬੜਾ ਰਿਸਕ ਆ ਇੱਥੇ ਜਿਹੜਾ ਪਟੜੀ ਦੇ ਉੱਪਰ ਤੁਰਨਾ ਤੇ ਚੀਕਣੀ ਮਿੱਟੀ ਆ ਤੇ ਬੜੀ ਤਿਲਕਣ ਆ, ਕਿਉਂਕਿ ਇੱਧਰੋਂ ਇੱਕ ਆਪਣਾ ਚੋਆ ਵੀ ਬੜਾ ਭਰਿਆ ਜਾਂਦਾ ਪਾਣੀ ਦਾ ਤੇ ਜਿਹੜਾ ਨਾਲਾ ਗਾ, ਡਰੇਨ ਆ, ਇਹ ਭਰਿਆ ਜਾਂਦਾ ਫੁੱਲ। ਤੁਸੀਂ ਦੇਖ ਸਕਦੇ ਹੋ ਇਹ ਲਾਈਵ ਤਸਵੀਰਾਂ ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ। ਤੁਹਾਡੇ ਜਿਹੜੇ ਚੈਨਲ ਦੇ ਰਾਹੀਂ ਆਪਾਂ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ। ਤੇ ਇਧਰੋਂ ਜਿਹੜਾ ਪਾਣੀ ਟੁੱਟ ਕੇ ਆ ਪਟੜੀ ਦੇ ਉੱਪਰ ਆ ਚੁੱਕਿਆ ਗਾ, ਖੇਤਾਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ ਤੇ ਇੱਥੋਂ ਜਿੰਨਾ ਕੁ ਹੋ ਸਕਦਾ ਗਾ ਫਸਲਾਂ ਨੂੰ ਜਿਹੜਾ ਬਚਾਉਣ ਦੀ ਕੋਸ਼ਿਸ਼ ਆ ਜਿਹੜੇ ਕਿਸਾਨ ਲੱਗੇ ਹੋਏ ਨੇ ਤੇ ਇੱਥੋਂ ਜਿਹੜਾ ਵੱਟਾਂ ਬੰਨੇ ਪਾ ਕੇ ਜਾ ਰਹੇ ਨੇ, ਕਿਉਂਕਿ ਜਿਹੜਾ ਪਾਣੀ ਦਾ ਵਹਾਅ ਆ ਉਹ ਕਾਫੀ ਜ਼ਿਆਦਾ ਵੱਧ ਰਿਹਾ, ਇਹ ਵੱਟਾਂ ਨੂੰ ਹੋਰ ਕੇ ਲੈ ਜਾਣੀ ਆ ਤੇ ਬਾਰਿਸ਼ ਵੀ ਆ ਜਿਹੜੀ ਕਾਫੀ ਜ਼ਿਆਦਾ ਹੋ ਰਹੀ ਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀਡੀਓ ਅੱਗੇ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਆਂਗੇ ਜਿੱਥੇ ਫੈਕਟਰੀ ਆ। ਆ ਦੇਖੋ ਤੁਸੀਂ ਇੱਥੋਂ ਕਿੰਨਾ ਜ਼ਿਆਦਾ ਜਿਹੜਾ ਫਾਸਟ ਪਾਣੀ ਜਾ ਰਿਹਾ। ਇੱਥੇ ਇਹ ਫੈਕਟਰੀ ਆ ਜਿਹੜੀ ਇਹ ਪਾਣੀ ਨਾਲ ਪਹਿਲਾਂ ਵੀ ਅੱਧੀ ਡੁੱਬ ਚੁੱਕੀ ਸੀਗੀ ਪੂਰਾ। ਇੱਥੇ ਘੱਟੋ ਘੱਟ ਪਾਣੀ ਤਿੰਨ ਚਾਰ ਫੁੱਟ ਪਾਣੀ ਜਿਹੜਾ ਚੱਲ ਰਿਹਾ ਸੀਗਾ। ਇੱਥੋਂ ਜਿਹੜੀ ਆ ਪਟੜੀ ਆ ਸਾਰੀ ਕਰੀਬ ਇਹ ਵੀ ਜਿਹੜਾ ਰਾਹ ਗਾ ਇਹ ਵੀ ਬੰਦ ਹੋ ਜਾਣਾਗਾ। ਆ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਆ ਬਹੁਤ ਹੀ ਜ਼ਿਆਦਾ ਆ ਰਿਹਾ ਗਾ ਤੇ ਪਾਣੀ ਨੇ ਇਹ ਜਿਹੜੀਆਂ ਫਸਲਾਂ ਨੇ ਪਹਿਲਾਂ ਵੀ ਡੁਬੋ ਚੁੱਕੇ ਸੀ ਤੇ ਹੁਣ ਫੇਰ ਦੁਬਾਰਾ ਜਿਹੜਾ ਪਾਣੀ ਉਸੇ ਤਰ੍ਹਾਂ ਚੜ੍ਹਨਾ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਵੀਡੀਓ, ਤੁਹਾਨੂੰ ਅਸੀਂ ਕਵਰ ਕਰਾਵਾਂਗੇ ਸਾਰੀ ਵੀਡੀਓ ਜਿੰਨਾ ਹੋ ਸਕਿਆ। ਚੱਲਦੇ ਹਾਂ ਆਪਾਂ ਹੁਣ ਨਾਲੇ ਤੇ ਜਿਹੜਾ ਪੁਲ ਹੈਗਾ, ਪੁਲ ਬਣਿਆ ਹੋਇਆ ਜਿਹੜਾ, ਉੱਥੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆਂਗੇ ਉੱਥੇ ਤੱਕ ਦੀਆਂ ਵੀਡੀਓ। ਤੁਸੀਂ ਦੇਖਦੇ ਰਹੋ। ਤੇ ਅਸੀਂ ਜਿਹੜਾ ਲੈਵਲ ਰੱਖਿਆ ਹੋਇਆ ਸੀ ਉਹ ਵੀ ਪਾਣੀ ਦਾ ਜਿਹੜਾ ਪੂਰਾ ਚੜ੍ਹ ਚੁੱਕਿਆ ਹੈਗਾ। ਦੇਖ ਸਕਦੇ ਹੋ ਤੁਸੀਂ ਨਾਲੇ ਦੀਆਂ ਤਸਵੀਰਾਂ। ਹਾਂਜੀ, ਆ ਦੇਖੋ ਤੁਸੀਂ ਦੇਖ ਸਕਦੇ ਹੋ ਜਿਹੜਾ ਪਟੜੀ ਦੇ ਬਰਾਬਰ ਆ ਜਿਹੜਾ ਪਾਣੀ ਇੱਥੋਂ ਚੱਲ ਰਿਹਾ ਹੈਗਾ। ਉੱਥੋਂ ਜਿਹੜਾ ਕਿੱਕਰ ਦੇ ਥੱਲੋਂ ਆ ਜਿਹੜਾ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜਾ ਥੋੜ੍ਹਾ ਥੋੜ੍ਹਾ ਪਾਣੀ ਪੈਣਾ ਇਸ ਫਸਲ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈਗਾ, ਕਿਉਂਕਿ ਇੱਕ ਥਾਂ ਨੱਕਾ ਮਾਰ ਦਿੰਦੇ ਆ, ਦੂਸਰੀ ਥਾਂ ਜਿਹੜਾ ਪਾਣੀ ਪੈਣਾ ਸ਼ੁਰੂ ਹੋ ਜਾਂਦਾ ਗਾ, ਦੂਸਰੀ ਥਾਂ ਤੋਂ ਜਿਹੜਾ ਪਾਣੀ ਚੜ੍ਹ ਜਾਂਦਾ ਗਾ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇੱਥੋਂ ਜਿਹੜਾ ਪਾਣੀ ਆ ਪ੍ਰੋਪਰ ਫਿਲਹਾਲ ਜਮਾ ਪਟੜੀ ਦੇ ਨਾਲ ਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਜਿਹੜਾ ਇੱਥੋਂ ਆਹ ਦੇਖੋ ਇਸ ਜਗ੍ਹਾ ਦੇ ਵਿੱਚ ਦੀ ਜਿਹੜਾ ਪਾਣੀ ਥੋੜ੍ਹਾ ਥੋੜ੍ਹਾ ਪੈਣਾ ਸ਼ੁਰੂ ਹੋ ਚੁੱਕਿਆ ਹੈਗਾ। ਉੱਧਰੋਂ ਪਟੜੀ ਦਾ ਜਿਹੜਾ ਪਾਣੀ ਆ ਨਾਲ ਲੱਗ ਚੁੱਕਿਆ, ਉੱਧਰੋਂ ਉਰਾਂ ਆਉਣ ਲੱਗ ਗਿਆ ਨਾਲੇ ਦਾ ਪਾਣੀ, ਡਰੇਨ ਦਾ ਪਾਣੀ। ਅਤੇ ਜਿਹੜਾ ਟੁੱਟ ਕੇ ਪਾਣੀ ਆ ਉੱਧਰੋਂ ਤੁਹਾਨੂੰ ਪਿੱਛੋਂ ਜਿਹੜੀਆਂ ਵੀਡੀਓ ਦਿਖਾਈਆਂ ਨੇ, ਤਸਵੀਰਾਂ ਦਿਖਾਈਆਂ ਨੇ, ਉਹ ਸਾਰਾ ਜਿਹੜਾ ਪਾਣੀ ਆ ਫਸਲਾਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ।
ਹਾਂਜੀ, ਆ ਤੁਸੀਂ ਦੇਖ ਸਕਦੇ ਹੋ, ਦੇਖੋ ਜਿਹੜਾ ਇਧਰੋਂ ਵੀ ਜਿਹੜਾ ਫਸਲਾਂ ਦੇ ਵਿੱਚ ਆ ਪਾਣੀ ਇਸ ਜਗ੍ਹਾ ਦੇ ਵਿੱਚ ਦੀ ਪੈਣਾ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿਸਾਨ ਆ ਚਾਰ ਸਪੇਰੋਂ ਜਿਹੜਾ ਮਾਰ ਝੱਲ ਰਿਹਾ ਹੈਗਾ, ਉਧਰੋਂ ਰੱਬ ਦੀ ਮਾਰ, ਉਧਰੋਂ ਸਰਕਾਰਾਂ ਦੀ ਮਾਰ। ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਪਾਣੀ ਦੇ ਵਿੱਚ ਦੀ ਚੱਲਦੇ ਹਾਂ, ਤੇ ਕਿਉਂਕਿ ਜਿਹੜਾ ਇੱਧਰ ਸਾਰਾ ਪਟੜੀ ਤੇ ਆ ਪਾਣੀ ਚੜ੍ਹ ਚੁੱਕਿਆ ਹੈਗਾ। ਜੇ ਆਪਾਂ ਅਗਰ ਵੱਟ ਦੇ ਉੱਪਰ ਚੜ੍ਹਦੇ ਹਾਂ ਤਾਂ ਇਹ ਵੱਟ ਟੁੱਟਦੀ ਆ, ਆਪਾਂ ਜਾ ਹੋਵਾਂਗੇ ਝੋਨੇ ਦੇ ਵਿੱਚ ਦੀ, ਤੇ ਪਾਣੀ ਦੇ ਵਿੱਚ ਦੀ ਤੁਰਨਾ ਬੜਾ ਮੁਸ਼ਕਲ ਆ, ਤੇ ਕਿਉਂਕਿ ਪਾਣੀ ਇੱਥੋਂ ਡੂੰਘਾ ਹੋ ਚੁੱਕਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਤੁਹਾਨੂੰ ਅਸੀਂ ਕਵਰ ਕਰਕੇ ਹਰ ਤਰ੍ਹਾਂ ਦੀਆਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ ਆਪਣੇ ਚੈਨਲ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਕਰੋ ਸ਼ੇਅਰ ਤੇ ਲਾਈਕ। ਹਾਂਜੀ, ਪੂਰਾ ਆਹ ਪਟੜੀ ਦੇ ਉੱਪਰ ਜਿਹੜਾ ਪਾਣੀ ਚੜ੍ਹ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜਿਹੜਾ ਪਟੜੀ ਦੇ ਨਾਲ ਆ ਜਿਹੜਾ ਬਿਲਕੁਲ ਪਾਣੀ ਉੱਤੋਂ ਦੀ ਫਿਰ ਚੁੱਕਿਆ ਹੈਗਾ, ਤੇ ਨਾਲਾ ਜਿਹੜਾ ਉਧਰ ਪਿੱਛੋਂ ਟੁੱਟ ਕੇ ਜਿਹੜਾ ਖੇਤਾਂ ਦੇ ਵਿੱਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ। ਹਾਂਜੀ, ਇੱਥੇ ਮੋਟਰਸਾਈਕਲ ਚੱਲਣਾ ਤਾਂ ਬਹੁਤ ਵੱਡੀ ਗੱਲ ਆ। ਮੋਟਰਸਾਈਕਲ ਤਾਂ ਫਿਲਹਾਲ ਚੱਲਦਾ ਨਹੀਂ, ਟਰੈਕਟਰ ਵੀ ਜਿਹੜਾ ਇੱਥੇ ਚੱਲਦਾ ਨਹੀਂ ਹੈਗਾ। ਟਰੈਕਟਰ ਇੱਥੋਂ ਜਿਹੜਾ ਵਾਪਸ ਮੋੜ ਕੇ ਲੈ ਗਏ ਨੇ ਇਸ ਪਟੜੀ ਤੋਂ। ਆਹ ਤੁਸੀਂ ਦੇਖ ਸਕਦੇ ਹੋ ਹਾਲਾਤ ਜਿਹੜੇ ਪਹੀ ਦੇ, ਆਹ ਦੇਖ ਸਕਦੇ ਹੋ ਤੁਸੀਂ ਪਹੀ ਦੇ ਹਾਲਾਤ, ਜਿਹੜਾ ਇੱਥੋਂ ਅਗਰ ਟਰੈਕਟਰ ਵੀ ਵੀਰਾਂ ਨੂੰ ਕਿਸਾਨਾਂ ਨੂੰ ਵਾਪਸ ਲਿਜਾਣਾ ਪਿਆ। ਤੇ ਵੀਰ ਆ ਜਿਹੜੇ ਖੇਤਾਂ ਵਾਲੇ ਉਹ ਵੀ ਪਹੁੰਚ ਰਹੇ ਨੇ ਤੇ ਨਿਗਰਾਨੀ ਰੱਖਣ ਦੇ ਲਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਪਿੰਡ ਅੱਕਾਂਵਾਲੀ ਜਿਹੜਾ ਸਰਹੰਦ ਵਾਲਾ ਡਰੇਨ ਲੰਘ ਰਿਹਾ ਹੈਗਾ, ਉਹ ਜਿਹੜਾ ਟੁੱਟ ਕੇ ਪਾਣੀ ਹੈ ਜਿਹੜਾ ਜ਼ਮੀਨਾਂ ਦੇ ਵਿੱਚ, ਫਸਲਾਂ ਦੇ ਵਿੱਚ ਪੈਣਾ ਸ਼ੁਰੂ ਹੋ ਚੁੱਕਿਆ ਹੈਗਾ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਵ ਨੂੰ ਸ਼ੇਅਰ ਕਰੋ ਵੀ ਜਿੰਨੇ ਵੀ ਪਿੰਡ ਲੱਗਦੇ ਆ ਇਸ ਡਰੇਨ ਦੇ ਉੱਪਰ ਉਹ ਸਾਰੇ ਚੁਕੰਨੇ ਹੋ ਸਕਣ। ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਪਿੰਡ ਅੱਕਾਂਵਾਲੀ ਦੇ ਵਿੱਚ ਡਰੇਨ ਲੰਘ ਰਿਹਾ ਹੈਗਾ ਉਹਨੂੰ ਦੇਖ ਕੇ ਸਾਰੇ ਚੁਕੰਨੇ ਹੋ ਸਕਣ ਤੇ ਜਿਹੜਾ ਪਟੜੀ ਦਾ ਖਿਆਲ ਰੱਖਿਆ ਜਾਵੇ, ਸਰਹੰਦ ਡਰੇਨ ਦਾ ਜਿਹੜਾ ਖਿਆਲ ਰੱਖਿਆ ਜਾਵੇ। ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵੀ ਦਿਖਾਉਣ ਦੀ, ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦੀ। ਤੇ ਵੱਧ ਤੋਂ ਵੱਧ ਇਸ ਲਾਈਵ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਕਿਉਂਕਿ ਹਰ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਆਪੋ ਆਪਣੇ ਜਿਹੜੇ ਖੇਤਾਂ ਦਾ, ਆਪੋ ਆਪਣੇ ਪਿੰਡਾਂ ਦਾ ਜਿਹੜਾ ਸੰਭਾਲ ਰੱਖਿਆ ਜਾਵੇ। ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਆਪਣੇ ਨਾਲ ਹੈਲਪ ਕਰਦੇ ਨੇ, thank you. ਤੁਹਾਡੇ ਤੱਕ ਆਪਾਂ ਵੀਡੀਓ ਪਹੁੰਚਾਉਂਦੇ ਹਾਂ। ਇਸ ਪੇਜ ਨੂੰ ਕਰ ਲਿਓ ਫੋਲੋ ਤੇ YouTube ਤੇ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਜਿਹੜੀ ਵੀਡੀਓ ਉੱਤੇ ਪਾਉਣ ਵਾਲੀ ਹੁੰਦੀ ਆ ਆਪਾਂ ਉਹ 'ਤੇ ਪਾਉਂਦੇ ਹਾਂ। ਤੁਹਾਨੂੰ ਜਿਹੜੀਆਂ ਅਪਡੇਟਾਂ ਨੇ ਹਰ ਤਰ੍ਹਾਂ ਦੀਆਂ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thank you. ਸਕਦੇ ਹੋ ਪਿੰਡ ਅੱਕਾਂਵਾਲੀ ਦੇ ਪੁਲ ਤੇ ਡਰੇਨ ਤੇ ਖੜ੍ਹੇ ਹਾਂ ਤੇ ਵੀਡੀਓ ਅਸੀਂ ਤੁਹਾਡੇ ਤੱਕ ਹਰ ਤਰ੍ਹਾਂ ਦੀ ਅਪਡੇਟ ਪਹੁੰਚਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ। ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਹੀ ਵੱਧ ਚੁੱਕਿਆ ਗਾ, ਜਿਹੜੀਆਂ ਅਸੀਂ ਨਿਸ਼ਾਨੀਆਂ ਲਾਈਆਂ ਸੀ ਸਾਰਾ ਉਹਨਾਂ ਤੋਂ ਵੀ ਕ੍ਰਾਸ ਹੋ ਚੁੱਕਿਆ। ਜਿਹੜਾ ਪਾਣੀ ਆ ਪੁਲ ਤੋਂ ਲੱਗਣ ਤੋਂ ਸਿਰਫ ਡੇਢ ਕੁ ਫੁੱਟ ਕਰੀਬ ਰਹਿ ਗਿਆ। ਤੇ ਵੱਧ ਤੋਂ ਵੱਧ ਬੇਨਤੀ ਆ ਸਾਰਿਆਂ ਨੂੰ ਨਾਲੇ ਦੇ ਉੱਪਰ ਜ਼ਰੂਰ ਪਹੁੰਚੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰੋ। Thank you.